ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਵੱਲੋਂ ਵੀ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੂੰ ਲੈ ਕੇ ਚੋਣ ਪ੍ਰਚਾਰ ਹੈ ਜਿਹੜਾ ਪਿੰਡਾਂ ਦੇ ਵਿੱਚ ਤੇਜ਼ ਕਰ ਦਿੱਤਾ ਹੈ। ਤਾਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਜ਼ੋਨ ਜੱਜਲ ਤੋਂ ਮਲਕਾਣਾ ਦੇ ਸਾਬਕਾ ਸਰਪੰਚ ਹਰਚਰਨ ਸਿੰਘ ਨੇ ਘਰ ਘਰ ਜਾ ਕੇ ਵੋਟਾਂ ਮੰਗੀਆਂ ਨੇ। ਕਿਹੜੇ ਵਿਚਾਰ ਸਾਂਝੇ ਕੀਤੇ ਨੇ, ਕਹਿੰਦੇ ਬਾਦਲ ਸਾਹਿਬ ਨੂੰ ਲੋਕ ਯਾਦ ਕਰਦੇ ਨੇ, ਕਿਹੜੀਆਂ ਗੱਲਾਂ ਕਰਕੇ ਯਾਦ ਕਰਦੇ ਨੇ, ਉਹ ਵੀ ਸਾਂਝਾ ਕਰਾਂਗੇ। ਆਓ ਮਾਰਦੇ ਆ ਝਾਤ ਅੱਜ ਦੀ ਰਿਪੋਰਟ ਤਲਵੰਡੀ ਸਾਬੋ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਂ ਹਰਚਰਨ ਸਿੰਘ ਜੀ।
ਚਰਨ ਸਿੰਘ ਜੀ, ਅੱਜ ਤੁਸੀਂ ਬਲਾਕ ਸੰਮਤੀ ਦੀ ਚੋਣ ਨੂੰ ਲੈ ਕੇ ਜ਼ੋਨ ਜੱਜਲ ਤੋਂ ਪਿੰਡ ਦੇ ਵਿੱਚ ਵੋਟਾਂ ਮੰਗ ਰਹੇ ਹੋ ਘਰ ਘਰ ਜਾ ਕੇ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ?
ਬਹੁਤ ਤਗੜਾ ਹੰਗਾਰਾ ਜੀ। ਉਹ ਅਹ, ਬਾਦਲ ਸਾਹਿਬ ਨੂੰ ਯਾਦ ਕਰਦੇ ਲੋਕ ਸਾਰੇ ਜੀ ਦੁਆਰੇ। ਤੇ ਮੇਰੀ ਚੋਣ ਮੁਹਿੰਮ ਚ ਟੋਟਲ ਸਰਪੰਚ ਹੈ ਜੀ ਜਿੰਨੇ ਵੀ ਹੈਗੇ ਸਾਰੇ ਆਪਣੇ ਨਾਲ ਆ ਜੀ, ਨੰਬਰਦਾਰ ਆਪਣੇ ਨਾਲ ਨੇ ਜੀ।
ਜੀ ਜੀ।
ਹਾਂਜੀ।
ਜਿਵੇਂ ਮੌਕੇ ਦੀ ਸਰਕਾਰ ਹੈ, ਲੋਕਾਂ ਦੇ ਮਨਾਂ ਦੇ ਵਿੱਚ ਇਹ ਵੀ ਹੈਗਾ ਵੀ ਮੌਕੇ ਦੀ ਸਰਕਾਰ ਆ ਜਾਂ ਕੋਈ ਧੱਕਾਸ਼ਾਹੀ ਕਰ ਸਕਦੀ ਹੈ, ਇਸ ਤਰ੍ਹਾਂ ਦਾ ਤਾਂ ਨਹੀਂ ਹੈਗਾ ਤੁਹਾਡੇ ਮਨ ਦੇ ਵਿੱਚ ਕੋਈ?
ਨਹੀਂ, ਧੱਕਾ ਤਾਂ ਅਸੀਂ ਕਰਨ ਨਹੀਂ ਦਿੰਦੇ, ਸਾਡੀ ਜਾਨ ਹੈਗੀ ਜੀ।
ਹੂੰ
ਧੱਕਾ ਧੁੱਕਾ ਤਾਂ ਨਹੀਂ ਕਰਨ ਦਿੰਦੇ।
ਜੀ। ਕੀ ਹੁੰਗਾਰਾ ਮਿਲ ਰਿਹਾ? ਤੁਸੀਂ ਘਰ ਘਰ ਜਾ ਰਹੇ ਹੋ, ਕਿਸ ਤਰ੍ਹਾਂ ਦਾ ਮੰਨ ਲਓ ਵੋਟਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬਹੁਤ ਬਹੁਤ ਵਧੀਆ ਜੀ। ਮੈਸੇਜ ਵੀ ਜਿਹੜੇ ਵੀ ਤੁਹਾਡੀਆਂ ਅ, ਬਾਦਲ ਸਾਹਿਬ ਵੇਲੇ ਦੀਆਂ ਸਕੀਮਾਂ ਬੰਦ ਹੋਈਆਂ, ਸਾਰੀਆਂ ਨਵੀਆਂ ਚਲਾਵਾਂਗੇ। ਜਿਹੜੇ ਆਟਾ ਉਟਾ ਦਾਲ ਕੱਟਿਆ ਗਿਆ ਸਾਰਾ ਪੂਰਾ ਕਰਾਵਾਂਗੇ, ਦਾਲ ਵੀ ਲਵਾਇਆ ਕਰਾਂਗੇ ਜਦੋਂ ਸਰਕਾਰ ਆਉਣ ਤੇ।
ਕਿ ਕਿਹੜੇ ਕੰਮ ਆ ਜਿਹੜੇ ਹਜੇ ਤੱਕ ਮੰਨ ਲਓ ਪਿੰਡ ਦੇ ਵਿੱਚ ਤੁਸੀਂ ਵੀ ਸਰਪੰਚੀ ਕਰ ਲਈ, ਤੁਹਾਡੇ ਨਾਲ ਸਾਬਕਾ ਸਰਪੰਚ ਖੜੇ ਨੇ, ਤੁਸੀਂ ਕਹਿੰਦੇ ਹੋ ਨਾਲ, ਹਾਲੇ ਕੋਈ ਕੰਮ ਇਹੋ ਜਿਹੇ ਅਧੂਰੇ ਪਏ ਹੋਣ ਜਿਹੜੇ ਪਿੰਡ ਦੇ ਕਰਨ ਵਾਲੇ?
ਕਾਫੀ ਕੰਮ ਹੈ ਰਹਿੰਦੇ ਹੈ ਜੀ, ਉਹ ਸਰਕਾਰ ਆਉਣ ਤੇ ਕਰਵਾਵਾਂਗੇ ਜੀ, ਪਹਿਲ ਦੇ ਆਧਾਰ ਤੇ ਕਰਾਉਣੇ ਜੀ।
ਹੂੰ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੀ ਦਰਸ਼ਨ ਸਿੰਘ ਮਲਕਾਣਾ।
ਅੱਜ ਤੁਸੀਂ ਚੋਣ ਪ੍ਰਚਾਰ ਕਰ ਰਹੇ ਹੋ, ਹਰਚਰਨ ਸਿੰਘ ਸਾਬਕਾ ਸਰਪੰਚ ਜ਼ੋਨ ਜੱਜਲ ਤੋਂ ਬਲਾਕ ਸੰਮਤੀ ਦੀ ਚੋਣ ਲੜ ਰਿਹਾ।
ਹਾਂਜੀ।
ਤੁਸੀਂ ਘਰ ਘਰ ਜਾ ਰਹੇ ਹੋ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ?
ਅਸੀਂ ਜੀ ਘਰ ਘਰ ਜਾ ਰਹੇ ਹਾਂ, ਜਿੰਨੀਆਂ ਵੀ ਪੁਰਾਣੀਆਂ ਸਕੀਮਾਂ ਹੈ, ਸਾਰੀਆਂ ਲਾਗੂ ਕਰਾਂਗੇ।
ਹੂੰ।
ਤੇ ਮੋਟਰਾਂ ਦੇ ਕਨੈਕਸ਼ਨ ਹੋਣ, ਆਟਾ ਦਾਲ ਸਕੀਮ ਹੋਵੇ, ਸਾਗਨ ਸਕੀਮ ਹੋਵੇ ਤੇ ਬੁਢੇਪਾ ਪੈਨਸ਼ਨ, ਜਿੰਨੀਆਂ ਵੀ ਸ਼੍ਰੋਮਣੀ ਅਕਾਲੀ ਦਲ ਦੀਆਂ ਅ, ਮਤਲਬ ਵੀ ਹੈਗੀਆਂ ਅ, ਪੁਰਾਣੀਆਂ ਸੀਗੀਆਂ ਸਕੀਮਾਂ ਜੀ, ਸਾਰੀਆਂ ਦੁਬਾਰੇ ਲਾਗੂ ਕਰਾਵਾਂਗੇ।
ਤੁਹਾਨੂੰ ਲੱਗਦਾ ਕੋਈ ਜਿਵੇਂ ਮ, ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਕੋਈ ਇਹੋ ਜਿਹੇ ਕੰਮ ਜਿਹੜੇ ਬਾਦਲ ਸਰਕਾਰ ਨੇ ਕਰੇ ਸੀ ਉਹ ਰੋਕ ਦਿੱਤੇ ਹੋਣ?
ਦੇਖੋ ਜੀ, ਕੁਝ ਸਟੇਡੀਅਮ ਦਾ ਰੁਕੇ ਹੈ, ਜਿਹੜੇ ਪਹਿਲਾਂ ਦੇ ਸਟੇਡੀਅਮ ਸੀਗੇ, ਕੋਈ ਸੜਕਾਂ ਦਾ ਕੰਮ ਮਤਲਬ ਵੀ ਰੁਕਿਆ ਹੋਇਆ ਤੇ ਅ, ਮਤਲਬ ਵੀ ਪ੍ਰਮਾਤਮਾ ਦੀ ਕਿਰਪਾ ਹੋਊਗੀ ਜੀ ਸ਼੍ਰੋਮਣੀ ਅਕਾਲੀ ਦਲ ਤੇ ਹੁਣ।
ਹੂੰ। ਕੀ ਕੀ ਮੈਸੇਜ ਮਿਲ ਰਿਹਾ ਹੈ? ਤੁਸੀਂ ਘਰ ਘਰ ਜਾ ਰਹੇ ਹੋ ਲੋਕਾਂ ਵੱਲੋਂ?
ਲੋਕ ਜੀ ਆਹ ਸਾਡਾ ਸਾ- ਸਾਰਾ ਪਿੰਡ ਹੀ ਖੜਾ ਜੀ, ਆਹ ਦੇਖ ਲਓ, ਮਾੜਾ ਜਿਹਾ ਉੱਚੇ ਥਾਂ ਖੜ ਕੇ ਵੇਖੋ ਜੀ ਵੀ ਜੇ ਤੁਸੀਂ ਇਹਨੂੰ ਉੱਚਾ ਚੱਕੋਗੇ ਕੈਮਰੇ ਨੂੰ ਜੀ, ਆਹ ਬਹੁਤ ਇਕੱਠ ਹੈ ਜੀ।
ਹੂੰ। ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ ਪਿੰਡ ਦੇ ਵੋਟਰਾਂ ਨੂੰ, ਕੀ ਕਹਿਣਾ ਚਾਹੁੰਦੇ ਹੋ?
ਪਿੰਡ ਦੇ ਵੋਟਰਾਂ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਲ- ਲੜਾਈਆਂ ਝਗੜਿਆਂ ਤੋਂ ਬਚੋ ਤੇ ਸਰਕਾਰ ਦੀਆਂ ਸ- ਸਕੀਮਾਂ ਦਾ ਲਾਭ ਉਠਾਓ, ਕੋਈ ਨਜਾਇਜ਼ ਲੜਾਈ ਝਗੜਾ ਨਾ ਕਰੋ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਗੁਲਜ਼ਾਰ ਸਿੰਘ ਜੀ, ਸਾਬਕਾ ਸਰਪੰਚ ਪਿੰਡ ਮਲਕਾਣਾ ਜੀ।
ਸਰਪੰਚ ਸਾਹਿਬ, ਤੁਸੀਂ ਬਲਾਕ ਸੰਮਤੀ ਦੀ ਚੋਣ ਹੈ ਜਿਹੜੀ ਸਾਬਕਾ ਸਰਪੰਚ ਹਰਚਰਨ ਸਿੰਘ ਜੋਨ ਜੱਜਲ ਤੋਂ ਲੜ ਰਹੇ ਨੇ।
ਹਾਂਜੀ ਹਾਂਜੀ।
ਤੁਸੀਂ ਅੱਜ ਘਰ ਘਰ ਜਾ ਕੇ ਵੋਟਾਂ ਮੰਗ ਰਹੇ ਹੋ, ਕਿਸ ਤਰ੍ਹਾਂ ਦਾ ਹੁੰਗਾਰਾ?
ਹਾਂਜੀ। ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਜੀ, ਲੋਕਾਂ 'ਚ ਪੂਰਾ ਉਤਸ਼ਾਹ ਹੈ। ਜਿਹਦੇ ਜਾਂਦੇ ਆ ਕਹਿੰਦੇ ਜੀ ਪਾਵਾਂਗੇ ਵੋਟਾਂ ਪਾਵਾਂਗੇ, ਪੂਰੇ ਉਤਸ਼ਾਹ ਹੈ ਜੀ ਲੋਕਾਂ 'ਚ।
ਜਿਵੇਂ ਮੌਕੇ ਦੀ ਸਰਕਾਰ ਹੈ ਬਈ, ਕਈ ਵਾਰੀ ਇਸ ਤਰ੍ਹਾਂ ਦਾ ਮੈਸੇਜ ਤਾਂ ਨਹੀਂ ਆ ਰਿਹਾ, ਮੰਨ ਲਓ ਔਰਤਾਂ ਨੂੰ ਜਿਵੇਂ ਇੱਕ ਹਜ਼ਾਰ ਰੁਪਏ ਦਾ ਕਿਹਾ ਗਿਆ ਸੀ ਪਰ ਹਲੇ ਤੱਕ ਉਹ ਮਿਲਿਆ ਨਹੀਂ?
ਨਹੀਂ ਮਿਲਿਆ ਜੀ, ਉਹ ਕੋਈ ਅ, ਹਲੇ ਸਮਝ ਦੀ ਲਾਂਭੇ ਹੀ ਹੈ ਉਹਨਾਂ ਦੇ ਔਰਤਾਂ ਦੇ ਸਰਕਾਰ ਜੰਮੇ। ਜਦੋਂ ਜਾਂਦੇ ਆ ਵੀ ਸਾਨੂੰ ਹਜ਼ਾਰ ਰੁਪਈਆ ਨਹੀਂ ਪਾਇਆ, ਵੋਟਾਂ ਪਾਉਂਦੇ ਨਹੀਂ, ਉਹਦਾ ਸਮਾਂ ਦੀ ਲਾਂਭੇ ਦਿੰਦੀਆਂ ਸਰਕਾਰ।
ਕਿਹੜੇ ਕੰਮ ਹੈ ਜਿਹੜੇ ਮੰਨ ਲਓ ਤੁਸੀਂ ਵੀ ਸਰਪੰਚੀ ਕਰ ਚੁੱਕੇ ਹੋ, ਹਜੇ ਤੱਕ ਪਿੰਡ ਦੇ ਅਧੂਰੇ ਰਹਿੰਦੇ ਹੋਣ ਜਿਹੜੇ ਕਰਨ ਵਾਲੇ ਆ?
ਅੰਧੂਰੇ ਕਈ ਪਿੰਡ, ਅ, ਹੈਗੇ ਜੀ ਕੰਮ ਕਰਨ ਵਾਲੇ ਪਿੰਡ 'ਚ, ਤੇ ਉਹ ਅਕਾਲੀ ਸਰਕਾਰ ਆਉਣ ਤੇ ਕਰਾਵਾਂਗੇ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਵੋਟਰਾਂ ਨੂੰ?
ਮੈਸੇਜ ਇਹੀ ਹੈ ਵੀ ਉਤਸ਼ਾਹ ਨਾਲ ਵੋਟਾਂ ਪਾਓ ਜੀ, ਅਕਾਲੀ ਦਲ ਦਾ ਜਿਹੜਾ ਹੈਗਾ ਆਪਣਾ ਬਲਾਕ ਸੰਮਤੀ ਦਾ ਮੈਂਬਰ ਹਰਚਰਨ ਸਿੰਘ, ਉਹਨੂੰ ਜਿਤਾਓ, ਤੇ ਜੱਜਲ ਤੋਂ ਜਿਹੜੀ ਬੀਬਾ ਜਸਪਾਲ ਕੌਰ ਖੜੀ ਹੋਈ ਹੈ ਜ਼ਿਲ੍ਹਾ ਪਰਿਸ਼ਦ ਚ, ਉਹਨਾਂ ਨੂੰ ਵੋਟਾਂ ਪਾ ਕੇ ਜਿਤਾਓ।
ਸਾਬਕਾ ਸਰਪੰਚ ਹਰਚਰਨ ਸਿੰਘ, ਸਾਬਕਾ ਸਰਪੰਚ ਹਰਚਰਨ ਸਿੰਘ, ਸਾਬਕਾ ਸਰਪੰਚ ਸੁਪੁੱਤਰ ਸਰਦਾਰ ਗੋਬਿੰਦ ਸਿੰਘ ਮਲਕਾਣਾ, ਜਿਨ੍ਹਾਂ ਦਾ ਚੋਣ ਨਿਸ਼ਾਨ ਹੈ ਤੱਕੜੀ ਦਾ ਨਿਸ਼ਾਨ, ਤੱਕੜੀ ਦਾ ਨਿਸ਼ਾਨ, ਤੱਕੜੀ ਦਾ ਨਿਸ਼ਾਨ। ਤਾਂ ਫਿਰ ਆਉਣ ਵਾਲੀ ਚੌਦਾਂ ਦਸੰਬਰ ਦਿਨ ਐਤਵਾਰ ਨੂੰ ਆਪਣਾ ਇੱਕੋ ਇੱਕ ਕੀਮਤੀ ਵੋਟ ਪਾ ਕੇ ਸਰਦਾਰ ਹਰਚਰਨ ਸਿੰਘ ਸਾਬਕਾ ਸਰਪੰਚ ਨੂੰ ਕਾਮਯਾਬ ਬਣਾਓ। ਇਹਨਾਂ ਦੀ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ ਹੈ, ਇਹਨਾਂ ਦੀ ਜਿੱਤ ਤੁਹਾਡੀ ਆਪਣੀ ਜਿੱਤ ਹੈ।